ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਇਸ ਵਕਤ TOPNEWS ਦੀ ਟੀਮ ਖੜੀ ਹੈ ਬਾਬਾ ਬਕਾਲਾ ਸਾਹਿਬ ਵਿਖੇ। ਜੇਕਰ ਅੱਜ ਦੀ ਗੱਲ ਕਰੀਏ ਤੇ ਅੱਜ ਫਿਰ ਇੱਕ ਵਾਰ ਕਿਸਾਨਾਂ ਵੱਲੋਂ ਭਾਰਤ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਇਹ ਰੋਸ ਪ੍ਰਦਰਸ਼ਨ ਹੈ? ਕੀ ਮੰਗਾਂ ਲੈ ਕੇ ਅੱਜ ਬਾਬਾ ਬਕਾਲਾ ਸਾਹਿਬ ਪਹੁੰਚੇ ਹਨ? ਕਿਉਂਕਿ ਜਿਹੜੇ ਕਿਸਾਨ ਹਨ, ਕਿਸਾਨ ਲੀਡਰ ਹਨ, ਅੱਜ ਉਹਨਾਂ ਵੱਲੋਂ ਭਾਰਤ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਨਾਲ ਜਿਹੜੀ ਸੰਧੀ ਹੋਣ ਜਾ ਰਹੀ, ਉਸ ਸਬੰਧ ਵਿੱਚ ਪੂਰੀ ਰਿਪੋਰਟ ਕੀ ਹੈ, ਦਿਖਾਵਾਂਗੇ TOPNEWS ਦੇ ਨਾਲ। ਕੈਮਰਾ ਪਰਸਨ ਪਵਨਦੀਪ ਸਿੰਘ ਦੇ ਨਾਲ ਮੈਂ ਰਣਜੀਤ ਸਿੰਘ ਕੰਗ, ਡੇਲੀ TOPNEWS, ਬਾਬਾ ਬਕਾਲਾ ਸਾਹਿਬ। ਜੀ ਸਰਦਾਰ ਉਮਰਾਜ ਸਿੰਘ ਧਰਦੇਓ ਜੀ, ਅੱਜ ਇਹ ਪੁਤਲਾ ਫੂਕਿਆ ਗਿਆ ਜਿਹੜਾ, ਇਹ ਕਿਸ ਸੰਬੰਧ 'ਚ ਫੂਕਿਆ ਗਿਆ ਜੀ?
ਇਹ ਜੋ ਭਾਰਤ ਸਰਕਾਰ ਅਮਰੀਕਾ ਸਰਕਾਰ ਨਾਲ ਸਮਝੌਤਾ ਕਰ ਰਹੀ ਆ ਕਿ ਜੋ ਡਿਊਟੀ ਫ੍ਰੀ ਉਹਨਾਂ ਦਾ ਖੇਤੀ ਉਤਪਾਦ, ਸਾਡਾ ਤੇ ਮਸਲਾ ਖੇਤੀ ਨਾਲ ਹੀ ਆ, ਖੇਤੀ ਜਿਹੜੇ ਉਹਨਾਂ ਦੇ ਪ੍ਰੋਡਕਟ ਆ ਉਹ ਡਿਊਟੀ ਫ੍ਰੀ ਇੱਥੇ ਸੁੱਟ ਰਹੀ ਆ ਅਮਰੀਕਾ ਸਰਕਾਰ। ਜੇ ਅਮਰੀਕਾ ਦੇ ਵਿੱਚੋਂ ਖੇਤੀ ਵਸਤਾਂ ਇੱਥੇ ਆਉਂਦੀਆਂ ਵਾ ਤੇ ਸਾਡੀ ਖੇਤੀ ਨੂੰ ਖਤਰਾ ਜੀ। ਉਹ ਪ੍ਰੋਟੈਸਟ ਵਜੋਂ ਅੱਜ ਅਸੀਂ ਮੋਦੀ ਦਾ ਤੇ ਉਹਦਾ ਟਰੰਪ ਦਾ ਪੁਤਲਾ ਫੂਕਿਆ ਜੀ।
ਠੀਕ ਹੈ ਜੀ। ਬਾਕੀ ਮੈਂ ਦੇਖਿਆ ਕੁਝ ਨਾਅਰੇ ਸਾਡੇ ਪੰਜਾਬ ਸਰਕਾਰ ਖਿਲਾਫ ਵੀ ਲੱਗੇ, ਮਤਲਬ ਉਹ ਕੀ ਦੇਖਦੇ ਪਏ, ਕਿਸ ਤਰੀਕੇ ਨਾਲ ਦੇਖ ਪਾ ਰਹੇ ਜੀ ਇਸ ਚੀਜ਼ ਨੂੰ?
ਵੇਖੋ, ਪੰਜਾਬ ਸਰਕਾਰ ਦਾ ਤੇ ਫਰਜ਼ ਬਣਦਾ ਸੀ, ਕਿਉਂਕਿ ਪੰਜਾਬ ਸਰਕਾਰ ਮੋਦੀ ਸਰਕਾਰ ਦੇ ਅਪੋਜ਼ਿਟ ਆ, ਪੋਜੀਸ਼ਨ ਦੇ ਔਰ ਉਹਦੇ ਆਪੋਜੀਸ਼ਨ ਆ ਆਮ ਆਦਮੀ ਪਾਰਟੀ ਭਾਜਪਾ ਦੀ। ਹਾਂ, ਪੰਜਾਬ ਸਰਕਾਰ ਨੂੰ ਚਾਹੀਦਾ ਸੀ ਕਿਸਾਨਾਂ ਨਾਲ ਖਲੋ ਕੇ ਕਿਸਾਨਾਂ ਦੇ ਮੁੱਦਿਆਂ ਦੀ ਗੱਲ ਕਰਦੀ, ਕਿਸਾਨਾਂ ਦਾ ਆਵਾਜ਼ ਉਠਾਉਂਦੀ। ਜਿਹੜੇ ਇਹਨਾਂ ਦੇ ਐਮਪੀਜ਼ ਵਾ ਰਾਜ ਸਭਾ 'ਚ ਵਿੱਚ ਆ, ਚਾਹੇ ਉਹ ਲੋਕ ਸਭਾ 'ਚ ਆ, ਉਹ ਇਸ ਮੁੱਦੇ ਨੂੰ ਉਠਾਉਂਦੇ। ਪਰ ਦੁਖਦਾਈ ਗੱਲ ਇਹ ਆ ਵੀ ਸਾਨੂੰ ਮੁਰਦਾਬਾਦ ਕਹਿਣਾ ਪਿਆ, ਉਹਨਾਂ ਸਾਡੀ ਕੋਈ ਗੱਲ ਨਹੀਂ ਕੀਤੀ।
ਜਿਸ ਤਰ੍ਹਾਂ ਧਰਨੇ ਚੁੱਕੇ ਜਾ ਰਹੇ ਨੇ ਕਿਸਾਨਾਂ ਦੇ ਵੱਲ, ਆਪਣੇ ਪ੍ਰੋਟੈਸਟ ਕੀਤੇ ਜਾ ਰਹੇ, ਕਈ ਤਰ੍ਹਾਂ ਦੀਆਂ ਇੱਦਾਂ ਦੀਆਂ ਚੀਜ਼ਾਂ ਸਾਹਮਣੇ ਵੇਖਣ ਚ ਆਈਆਂ। ਤੁਹਾਨੂੰ ਕੀ ਲੱਗਦਾ, ਕਿਤੇ ਨਾ ਕਿਤੇ ਤਾਰਾਂ ਜੁੜਦੀਆਂ ਨਜ਼ਰ ਆ ਰਹੀਆਂ ਕਿਤੇ ਜੀ?
ਮੈਂ ਬੇਨਤੀ ਕਰਾਂ ਵੀ ਜੋ 3 ਤਰੀਕ ਨੂੰ ਐਸਕੇਐਮ ਦੇ ਲੀਡਰਾਂ ਦੀ ਮੀਟਿੰਗ ਸੀ, ਉਹ 'ਚੋਂ ਮੁੱਖ ਮੰਤਰੀ ਸਾਹਿਬ ਵਿਡਰਾਅ ਕਰ ਗਏ, ਭੱਜ ਗਏ। 5 ਤਰੀਕ ਦਾ ਧਰਨਾ ਸਫਲ ਕਰ ਦਿੱਤਾ। 19 ਤਰੀਕ ਨੂੰ ਕੁੰਡਲੀ ਤੇ, ਸੌਰੀ, ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਘਟਨਾਕ੍ਰਮ ਵਾਪਰਿਆ, ਸਾਰੀ ਦੁਨੀਆ ਨੂੰ ਪਤਾ। ਇਹ ਇੱਕੋ ਕੜੀ ਅਧੀਨ ਸਭ ਕੁਝ ਹੋਇਆ, ਕਿਉਂਕਿ ਭਾਰਤ ਸਰਕਾਰ ਚਾਹੁੰਦੀ ਆ ਵੀ ਇੱਥੇ ਸਭ ਕੁਝ ਕਾਰਪੋਰੇਟਰ ਦੇ ਹਵਾਲੇ ਹੋ ਜੇ, ਸਾਰੀ ਜਿਹੜੀ ਖੇਤੀ ਆ, ਜੋ ਸਿਸਟਮ ਸਾਰਾ ਕਾਰਪੋਰੇਟ ਇੱਥੇ ਕਾਬਜ਼ ਹੋ ਜੇ ਤੇ ਜਿਹੜੇ ਕਿਸਾਨ ਵਿਹਲੇ ਕਰ ਦਿੱਤੇ ਜਾਣ।
ਠੀਕ ਹੈ ਜੀ। ਤੇ ਆਪਾਂ ਹੁਣ ਕੀ ਮੰਗ ਕਰਦੇ, ਮੇਨ ਤੁਹਾਡਾ ਮੁੱਦਾ ਕੀ ਹੈ?
ਸਾਡੀ ਮੇਨ ਮੰਗ ਇਹੋ ਹੀ ਆ ਵੀ ਕਿਸਾਨਾਂ ਨੂੰ ਮੁੱਖ ਰੱਖਦਿਆਂ ਆ ਜੋ ਅਮਰੀਕਾ ਭਾਰਤ ਸਰਕਾਰ ਨਾਲ ਸੰਧੀ ਹੋ ਰਹੀ ਆ, ਉਹ ਨਾ ਹੋਵੇ, ਖੇਤੀ ਵਸਤਾਂ ਨੂੰ ਇਹ ਤੋਂ ਬਾਹਰ ਰੱਖਿਆ ਜਾਵੇ। ਜੋ ਭਾਰਤ ਸਰਕਾਰ, ਵੇਖੋ, ਪੰਜਾਬ ਸਰਪਲਸ ਸਟੇਟ ਆ ਅਨਾਜ ਦੀ, ਝੋਨੇ ਦੀ ਤੇ ਕਣਕ ਦੀ। ਝੋਨਾ ਤਾਂ ਸਾਡੀ ਖੁਰਾਕ ਹੀ ਨਹੀਂ।
ਉਹ ਸਾਡੀ ਜਿਹੜੀ ਫਸਲ ਆ 2475 ਰੁਪਏ ਲੁੱਟੀ ਜਾਣੀ ਹੈ, ਜਦੋਂ ਕਿ ਬਾਜ਼ਾਰ ਦੇ ਵਿੱਚ 3000, 3500 ਰੁਪਏ ਤੋਂ ਘੱਟ ਕੋਈ ਭਾਅ ਨਹੀਂ।
ਜੀ ਜੀ।
ਮੰਨ ਲਓ ਜੇ ਅਮਰੀਕਾ ਦੀ ਵਸਤ ਇੱਥੇ ਆ ਗਈ, ਅਮਰੀਕਾ ਦੀ ਕਣਕ ਇੱਥੇ ਆ ਗਈ, ਅਮਰੀਕਾ ਦੀ ਮੱਕੀ ਇੱਥੇ ਆ ਗਈ, ਤੇ ਸਾਡੀ ਕਿੱਧਰ ਨੂੰ ਜਾਊਗੀ ਜੀ?
ਠੀਕ ਹੈ ਜੀ। ਤੇ ਇੱਕ ਆਪਾਂ ਮੰਗ ਪੱਤਰ ਵੀ ਦਿੱਤਾ?
ਨਹੀਂ ਜੀ, ਮੰਗ ਪੱਤਰ ਨਹੀਂ ਜੀ, ਇੱਕ ਪ੍ਰੋਟੈਸਟ, ਅੰਸ਼ਕ ਤੌਰ ਤੇ ਪ੍ਰੋਟੈਸਟ ਸੀ। ਅੱਜ ਵੀ ਉਹਨਾਂ ਦੀ ਮੀਟਿੰਗ ਹੋ ਰਹੀ ਆ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਇਹ ਭਾਰਤ ਸਰਕਾਰ ਦੀਆਂ ਪਾਲਿਸੀਆਂ ਦੇ ਖਿਲਾਫ ਅੰਦੋਲਨ ਕਰਦੇ ਰਹੇ ਹਾਂ ਮੁੱਢ ਤੋਂ ਹੀ। ਹੁਣ ਵੀ ਇਹ ਉਸੇ ਕੜੀ ਦੇ ਅਧੀਨ ਆ। ਜੇ ਸਰਕਾਰ ਨੇ ਸਾਡੀ ਮੰਗ ਵੱਲ ਧਿਆਨ ਨਾ ਦਿੱਤਾ ਤੇ ਦਿੱਲੀ ਨਾਲੋਂ ਵੱਡਾ ਅੰਦੋਲਨ ਹੋਊਗਾ। ਅਸੀਂ ਉਹਦੀ ਲਾਮਬੰਦੀ ਕਰ ਰਹੇ ਹਾਂ। ਅਸੀਂ ਕਦੀ ਵੀ ਅਜਿਹਾ ਨਹੀਂ ਹੋਣ ਦੇਵਾਂਗੇ ਕਿ ਜਿਹੜਾ ਵਪਾਰ ਆ ਭਾਰਤ ਦਾ, ਜਿਹੜੀਆਂ ਅਮਰੀਕੀ ਫਸਲਾਂ ਇੱਥੇ ਸੁੱਟੀਆਂ ਜਾਣ ਤੇ ਸਾਡੀ ਫਸਲ ਰੁਲੇ।
ਅੱਜ ਦੇ ਇਸ ਮੌਕੇ ਤੇ ਕਿਹੜੀ ਕਿਹੜੀ ਜਿਹੜੀ ਯੂਨੀਅਨ ਪਹੁੰਚੀ ਹੈ ਕਿਸਾਨ?
ਸਾਡੇ ਆਏ ਜੀ, ਜਮਹੂਰੀ ਕਿਸਾਨ ਸਭਾ ਆਏ ਆ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਆ, ਇੱਕ ਸਰਦਾਰ ਗੁਰਦੀਪ ਸਿੰਘ ਜੀ ਹੁਣੀ ਆਪਣੀ ਉਹਨਾਂ ਦੀ ਟ੍ਰੇਡ ਯੂਨੀਅਨ ਆ।
CITU।
C2, C2 comrade ਜਥੇਬੰਦੀ ਆ ਜੀ। ਹਾਂ। ਇਹ ਆਏ ਆ।
ਸਾਰੀਆਂ ਅੱਜ ਜਥੇਬੰਦੀਆਂ ਰਲ ਕੇ ਆਪਣਾ ਪ੍ਰੋਟੈਸਟ ਕਰ ਰਹੀਆਂ।
ਝੰਡੇ ਥੱਲੇ ਹੋਇਆ ਜੀ ਸਾਰਾ ਕੁਝ, ਜਿੰਨੀਆਂ ਜਥੇਬੰਦੀਆਂ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ, thank you.